ਤੂੰ ਮਰ ਗਿਆ ਕਦੋਂ ਲਾ ਦਿੰਦਾ?
ਮੈਂ ਤਾਂ ਸੀਗਾ ਨਾਲੇ ਦਸ ਜਾਣੇ, ਦਸ ਜਾਣੇ
ਨਿਆਣੇ ਸਾਹਮਣੇ ਇੱਕ ਲਾ ਦੇ, ਮਰ ਜਾਂਦਾ ਤੂੰ।
ਇਹਨਾਂ ਦੇ ਘਰ ਵਾਲੀਆਂ ਵੀ ਇੱਕ ਕਟਾਰੀਆਂ ਲੈ ਗਈਆਂ ਮਰਨ ਵਾਸਤੇ।
ਇਸ ਟਾਈਮ ਫਿਲੌਰ ਵਿੱਚ ਆਏ ਹੋਏ ਆ ਜੀ, ਸਰਕਾਰੀ ਹਸਪੀਟਲ ਵਿੱਚ। ਪੰਜਾਬ ਪੁਲਿਸ ਨੇ ਪਹਿਰਾ ਲਾਇਆ ਹੋਇਆ ਜੀ। ਪੰਜਾਬ ਪੁਲਿਸ ਸਾਨੂੰ ਅੰਦਰ ਨਹੀਂ ਜਾਣ ਦਿੰਦੀ। ਸਾਡਾ ਸਾਡੇ ਤੋਂ ਪੰਜਾਬ ਦੇ ਵਿੱਚ ਮੁਸਲਮਾਨਾਂ ਨੇ ਸਾਡੇ ਤੋਂ ਸ਼੍ਰੀ ਸਾਹਿਬ ਤੇ ਸਾਡੇ ਤੋਂ ਮੋਟਰਸਾਈਕਲ ਖੋਏ ਗਏ ਆ। ਪੰਜਾਬ ਪੁਲਿਸ ਦੀ ਮਿਲੀ ਭੁਗਤ ਆ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ।
ਜੀ, ਜਿਹੜੇ ਇੱਥੇ ਆਪਣੇ ਮੌਜੂਦਾ ਦੂਜੇ ਐਸਐਚਓ ਫਿਲੌਰ ਦੇ ਵਿੱਚ ਉਹਨਾਂ ਦੀ ਹਮਾਇਤ ਕਰਦੇ।
ਸਾਨੂੰ ਕਹਿੰਦੇ ਵੀ ਹੋ ਜਲੰਧਰ ਲੈ ਜਾਓ, ਇੱਥੇ ਇਲਾਜ ਨਹੀਂ ਹੋ ਸਕਦਾ। ਆਹ ਕੇਸ ਆ, ਸਾਡੇ ਸਿੰਘ ਸਾਡੇ ਪੱਟੇ ਗਏ ਆ, ਸਿੰਘ ਸਾਹਿਬ ਸਾਡੇ ਬਾਹਰ ਰੱਖ ਕੇ ਕੱਟ ਰੱਖੇ ਹੋਏ ਆ।
ਤੇ ਸਰ, ਇੱਕ ਲੈਸਰੇਸ਼ਨ ਹੈਗੀ ਹੈ ਪਾਰਟੀ ਦੇ ਗੁਰਦੀਪ ਸਿੰਘ ਦੇ ਤੇ ਦੂਜਿਆਂ ਦੇ ਅਹ, ਮਤਲਬ ਸਿੰਪਲ ਇੰਜਰੀ ਸੀ ਨੇ। ਅਹ, ਗੁਰਦੀਪ ਸਿੰਘ ਜੀ ਨੂੰ ਅਸੀਂ ਹਾਇਰ ਸੈਂਟਰ ਭੇਜਿਆ ਹੈ ਜੀ, ਸਿਰ ਦੀ ਸੱਟ ਹੋਣ ਕਰਕੇ, ਤੇ ਉਹ ਅੰਡਰ ਇਵੈਲੂਏਸ਼ਨ ਨੇ। ਬਾਕੀ ਨੂੰ ਆਪਾਂ ਟਰੀਟ ਕਰ ਰਹੇ ਹਾਂ।
ਕੋਈ ਸੀਰੀਅਸ ਤਾਂ ਨਹੀਂ?
ਨਹੀਂ, ਉਹ ਇੱਕ ਬਸ ਗੁਰਦੀਪ ਸਿੰਘ ਅੰਡਰ ਆਬਜ਼ਰਵੇਸ਼ਨ ਹੈ।
ਅੰਡਰ ਆਬਜ਼ਰਵੇਸ਼ਨ।
ਹਾਂਜੀ, ਉਹਨਾਂ ਨੂੰ ਹਾਇਰ ਸੈਂਟਰ ਭੇਜਿਆ ਹੈ ਜੀ, ਬਾਕੀ ਠੀਕ ਸਟੇਬਲ ਨੇ, ਹਾਂਜੀ।
ਓਕੇ।
ਮੈਂ ਜੀ ਆਪਣੇ ਏਰੀਏ ਵਿੱਚ ਗਸ਼ਤ ਤੇ ਸੀਗਾ। ਮੈਨੂੰ ਇੱਕ ਸੌ ਬਾਰਾਂ ਦੇ ਮੁਲਾਜ਼ਮਾਂ ਨੇ ਫੋਨ ਕੀਤਾ ਵੀ ਦੋ ਘਰਾਂ 'ਚ ਲੜਾਈ ਹੋਈ ਹੈ ਤੇ ਸਿਵਲ ਹਸਪਤਾਲ ਦਾਖਲ ਨੇ ਤੇ ਸਿਵਲ ਹਸਪਤਾਲ ਕਾਫੀ ਹੰਗਾਮਾ ਕਰ ਰਹੀ ਇੱਕ ਪਾਰਟੀ। ਮੈਂ ਮੌਕੇ ਤੇ ਪੁੱਜਾ, ਦੇਖਿਆ ਤੇ ਸਿਵਲ ਹਸਪਤਾਲ ਅੰਦਰ ਕਾਫੀ ਬੰਦੇ ਜਿਹੜੇ ਸੀਗੇ ਤੇ ਵਿੱਚ ਕਈ ਬੰਦੇ ਬਾਣਾ ਵੀ ਪਾਇਆ ਸੀਗਾ ਤੇ ਰੌਲਾ ਪਾ ਰਹੇ ਸੀ। ਮੈਂ ਉਹਨਾਂ ਸਾਰਿਆਂ ਨੂੰ ਬਾਹਰ ਸਮਝਾ ਕੇ ਕੱਢਿਆ ਵੀ ਹਾਂ ਵੀ ਤਾਂ ਰੌਲਾ ਨਾ ਪਾਓ, ਇੱਦਾਂ ਦੂਜੇ ਮਰੀਜ਼ ਡਿਸਟਰਬ ਹੁੰਦੇ ਨੇ। ਮੈਂ ਬਾਹਰ ਆ ਕੇ ਇੱਥੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਸਾਡੇ ਨਾਲ ਪੁਲਿਸ ਜ਼ਿਆਦਤੀ ਕਰ ਰਹੀ ਹੈ। ਜੇ ਬਾਹਰ ਦੇਖਿਆ ਤੇ ਇੱਕ ਵੀਲ ਚੇਅਰ ਤੇ ਇੱਕ ਬਜ਼ੁਰਗ ਬੈਠੇ ਸੀ, ਉਹਨਾਂ ਸਿਰ ਤੇ ਪੱਟੀ ਵੱਜੀ ਹੋਈ ਸੀ ਤੇ ਉਹ ਵੀਲ ਚੇਅਰ ਤੇ ਬੈਠੇ। ਜਦੋਂ ਉਹਨਾਂ ਬਾਰੇ ਪੁੱਛਿਆ ਵੀ ਹਾਂ ਵੀ ਇਹ ਵੀਲ ਚੇਅਰ ਤੇ ਕਿਉਂ ਬਿਠਾਇਆ, ਤੇ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਨਾਂ ਸੱਟ ਹੁਣ ਜ਼ਿਆਦਾ ਹੋਣ ਕਰਕੇ ਮੈਂ ਜਿਹੜਾ ਰੈਫਰ ਕਰਤਾ ਸਿਵਲ ਹਸਪਤਾਲ ਦਾ ਤੇ ਸਿਵਲ ਹਸਪਤਾਲ ਚੱਲੇ ਆ। ਇਹ ਰੌਲਾ ਪਾਈ ਜਾਂਦੇ ਸੀ। ਮੈਂ ਹੁਣ ਇਹਨਾਂ ਬਿਆਨ ਲਓ ਜੀ। ਜਿੰਨੀ ਦੇਰ ਡਾਕਟਰ ਸਾਹਿਬ ਨੇ ਸੀਰੀਅਸ ਉਹ ਦੇਖਦੇ ਹਾਂ ਉਹਨੂੰ ਅੱਗੇ ਜਿਹੜਾ ਸਿਵਲ ਰੈਫਰ ਕੀਤਾ ਸੀਗਾ, ਇਸ ਕਰਕੇ ਮੈਂ ਉਹਦਾ ਬਿਆਨ ਨਹੀਂ ਸੀ ਦੇ ਸਕਦਾ। ਬਾਕੀ ਜਿਹੜਾ ਹੈਗਾ ਮੈਨੂੰ ਵਾਲ ਦਿਖਾ ਰਹੇ ਸੀ ਇੱਕ ਵੀ ਹਾਂ ਵੀ ਇਹਦੇ ਇੱਕ ਵਾਲ ਜਿਹੜੇ ਹੈਗੇ ਆ, ਸਾਡੇ ਗ੍ਰੰਥੀ ਸਿੰਘ ਉਹਨਾਂ ਪੱਟੇ ਆ ਤੇ ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਹਾਂ ਜਦੋਂ ਜ਼ਖਮ ਮੈਂ ਸਾਫ਼ ਕਰਨ ਲੱਗਾ ਵਿੱਚ ਆਉਂਦੇ ਸੀ ਤੇ ਉਹ ਵਾਲ ਕਹਿੰਦਾ ਮੈਂ ਕੱਟ ਕੇ ਉਹਨਾਂ ਨੂੰ ਫੜਿਆ।
ਬੇਅਦਬੀ ਦਾ ਕੋਈ ਮਾਮਲਾ ਤਾਂ ਨਹੀਂ ਲੱਗਦਾ?
ਹਾਂਜੀ।
ਬੇਅਦਬੀ ਦਾ ਕੋਈ ਮਾਮਲਾ ਤਾਂ ਨਹੀਂ ਲੱਗਦਾ?
ਦੇਖੋ ਜੀ, ਹੁਣ ਇਹ ਸ੍ਰੀ ਸਾਹਿਬ ਕਹਿੰਦੇ ਸਾਡੇ ਸ੍ਰੀ ਸਾਹਿਬ ਕੋਲੇ ਆ, ਇਹ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ, ਅੱਗੇ ਦੇਖ ਕੇ ਜੋ ਵੀ ਜਿੱਦਾਂ ਦੀ ਕਾਰਵਾਈ ਹੋਊ ਕਰ ਦਾਂਗੇ।